ਜਾਨਲੇਵਾ ਪਲਾਸਟਿਕ ਡੌਰ ਨਾਲ ਇੱਕ ਮੋਟਰਸਾਈਕਲ ਸਵਾਰ ਉੱਨੀ ਸਾਲਾ ਨੌਜਵਾਨ ਦਾ ਗਲਾ ਕੱਟਿਆ ਗਿਆ। ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ।
ਖਿੱਚੀ।
ਬਾਈ ਜੀ, ਕਹਿਣਾ ਕੀ ਹੈ, ਸਾਡਾ ਇਕੱਲਾ ਇਕੱਲਾ ਬੱਚਾ ਜੀ, ਡੋਰ ਫਿਰ ਗਈ ਹੈ। ਉਹਨਾਂ ਇੱਥੇ ਐਂਬੂਲੈਂਸ ਨੂੰ ਘੰਟਾ ਹੋ ਗਿਆ, ਇੱਥੇ ਐਂਬੂਲੈਂਸ ਵੀ ਹੈ ਨਹੀਂ ਹਸਪਤਾਲ ਦੇ ਵਿੱਚ। ਹੋਰ ਕੀ ਦੋ ਕਰਾਂਗੇ ਫਿਰ ਬਸ।
ਮੇਰਾ ਨਾਂ ਗੁਰਪ੍ਰੀਤ ਹੈ ਜੀ। ਮੇਰੇ ਬੇਟੇ ਲਖਵਿੰਦਰ ਦੇ ਨਾ ਚਾਈਨਾ ਡੋਰ ਫਿਰ ਗਈ ਗਲ 'ਚ, ਬਹੁਤ ਬੁਰਾ ਹਾਲ ਆ ਜੀ। ਕਿਰਪਾ ਕਰਕੇ ਉਹਨਾਂ ਦੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜੀ। ਚਾਈਨਾ ਡੋਰ ਤੇ ਬਹੁਤ ਰੋਕ ਲਾਈ ਜਾਵੇ ਜੀ, ਕਿਰਪਾ ਕਰਕੇ।
ਕਿਵੇਂ, ਕਿੱਧਰੋਂ ਕਿੱਧਰੋਂ ਆ ਰਿਹਾ ਸੀਗਾ ਜੀ?
ਤਪਾ ਰੋਡ ਤੋਂ ਕੈਂਚੀਆਂ ਤੇ ਜਾ ਰਿਹਾ ਸੀ ਜੀ ਮੋਟਰਸਾਈਕਲ ਤੇ। ਮੈਂ ਤਾਂ ਹੋਰ ਨਹੀਂ ਬੋਲਿਆ ਜਾਂਦਾ ਜੀ।